ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਬਾਈ ਕੋਲੇ ਆ ਗਈ ਬਾਈ ਬੂਰੀ ਕੱਟੀ ਟੌਪ ਕੁਆਲਿਟੀ ਦੀ, ਤੇ ਦੋ ਆ ਗਈਆਂ ਬਾਈ ਗਾਵਾਂ ਜਰਸੀ, ਇੱਕ ਤਾਜੀ ਸੂਈ ਆ ਤੇ ਇੱਕ ਗੱਭਣ ਥੋੜੇ ਦਿਨਾਂ ਦੀ ਕੱਚੀ ਆ, ਤੇ ਇੱਕ ਬਾਈ ਕੋਲੇ ਆ ਗਈ ਗੱਭਣ ਤੋਕੜ ਚੈੱਕ ਪਾਸ ਝੋਟੀ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਠੀਕ ਠਾਕ, ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਟੌਪ ਕਲਾਸ ਵੀਰੇ।
ਕਿਵੇਂ ਚੱਲਦਾ ਕੰਮ ਕਾਰ? ਠੀਕ ਆ, ਨਾਮ ਤੇ ਆਪਣਾ ਐਡਰੈਸ ਬੋਲ ਦਿਓ ਬਾਈ।
ਨਾਮ ਮੇਰਾ ਸੁੱਖਾ ਸਿੰਘ, ਪਿੰਡ ਜਮੰਡਾ ਪਿੰਡੀ, ਆਪਣਾ ਧਨੌਲੇ ਲਵੇ ਜਮੰਡਾ ਪਿੰਡੀ ਪਿੰਡ ਵਾ, ਦੀਪ ਢਾਬੇ ਦੇ ਨਾਲ ਲੱਗ।
ਹੂੰ ਠੀਕ ਆ, ਜ਼ਿਲ੍ਹਾ ਆਪਾਂ ਨੂੰ ਬਰਨਾਲਾ ਹੀ ਪੈ ਜਾਂਦਾ, ਤਹਿਸੀਲ।
ਹਾਂਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਵੀ ਬਰਨਾਲਾ।
ਠੀਕ ਆ ਬਾਈ।
ਹੂੰ
ਹੋਰ ਆਪਾਂ ਨੂੰ ਨੇੜੇ ਨੇੜੇ ਇਧਰੋਂ ਪਿੰਡ ਕਿਹੜੇ ਰਹਿ ਜਾਂਦੇ ਆ?
ਇਧਰੋਂ ਕਾਲੇ ਕੇ ਲਾ ਲੈ, ਬਸ ਧਨੌਲਾ ਲਾ ਲੈ, ਦੀਪਕ ਢਾਬੇ ਤੋਂ ਬਸ ਆਪਣਾ ਚਾਰ ਕਿਲੋਮੀਟਰ ਤੇ ਪਿੰਡ।
ਹੂੰ ਠੀਕ ਆ ਬਾਈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਹਾਂ, ਮਸ਼ਹੂਰ ਹੈ ਦੀਪਕ ਢਾਬਾ। ਚੁਰਾਨਵੇਂ ਛੇ ਅਠੱਤੀ ਉਨਤਾਲੀ ਚਾਰ ਛਿਆਲੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਚ ਕੱਟੀ ਦੇਖ ਰਹੇ ਹਾਂ, ਕਿੰਨੀ ਉਮਰ ਦੀ ਆ?
ਕੱਟੀ ਬਾਈ ਤੇਰਾਂ ਮਹੀਨਿਆਂ ਦੀ ਹੈ।
ਤੇਰਾਂ ਮਹੀਨਿਆਂ ਦੀ।
ਹਾਂ ਬਾਈ।
ਤੇ ਮਦਰ ਦਾ ਰਿਕਾਰਡ ਪਤਾ ਬਾਈ ਕੁਛ ਇਹਦੀ ਦਾ?
ਮਦਰ ਦਾ ਰਿਕਾਰਡ ਬਾਈ ਆਪਾਂ ਗੱਪ ਜਾਂ ਮਾਰਦੇ ਨਹੀਂ, ਕੋਈ ਪਤਾ ਨਹੀਂ ਯਾਰ ਆਪਾਂ ਤਾਂ।
ਠੀਕ ਆ, ਊਂ ਥਣ ਚਾਰ ਹੀ ਆ।
ਹਾਂ ਬਾਈ, ਹਾਂ ਚਾਰ ਥਣ ਵੀਰੇ ਬਿਲਕੁਲ।
ਠੀਕ ਆ, ਥਣ ਬਾਈ ਕਹਿੰਦਾ ਚਾਰ ਹੋਣਗੇ।
ਹੂੰ
ਤੇ ਥਣਾਂ ਦੀ ਆਪਾਂ ਕੁਆਲਿਟੀ ਚੈੱਕ ਕਰਾਉਣਾ, ਬਹੁਤ ਚੰਗਾ ਥਣ ਲੱਗਿਆ ਬਾਈ ਹਨਾ।
ਹੂੰ ਹੂੰ
ਬੂਰੀ ਆ ਗਈ ਬਾਈ, ਬੂਰੀ ਮਿਲਦੀ ਬਹੁਤ ਘੱਟ ਆ ਬਾਈ ਹਨਾ।
ਹੂੰ ਸੋਹਣੀ ਸੋਹਣੀ ਬਹੁਤ ਹੈ ਵੀਰੇ, ਸਿੰਘ ਵੀ ਮੋੜਨ ਲੱਗ ਗਏ।
ਹੂੰ ਫੇਸ ਵਗੈਰਾ ਬਾਈ ਚੈੱਕ ਕਰ ਸਕਦੇ ਹੋ, ਬੜਾ ਚੰਗਾ। ਸਿੰਗ ਵੀ ਮੋੜ ਚੱਲੀ ਹੈ ਨਾ ਬਾਈ।
ਹਾਂ ਮੋੜ ਚੱਲੀ ਵੀਰੇ, ਮੋੜ ਚੱਲੀ ਆ।
ਹੂੰ ਨਾਲੋਂ ਵੀ ਸਿੰਗ ਮੋੜ ਲੈ ਕਰਮ ਵਾਲੀ।
ਹਾਂ ਸਾਂਭੀ ਨਹੀਂ ਕਿਸੇ ਨੇ ਵੀਰੇ, ਪਹਿਲਾਂ ਸਾਂਭ ਚੋਂ ਨਹੀਂ ਆਈ ਹੈਗੀ।
ਹੂੰ ਸਹੀ ਗੱਲ ਆ ਬਾਈ।
ਹਾਂ
ਖੋਲਿਓ ਬਾਈ, ਤੋਰਿਓ ਇੱਧਰ ਨੂੰ ਮਾੜੀ ਜਿਹੀ ਖੋਲ ਕੇ। ਕੱਦ ਬਾਈ ਉਮਰ ਦੇ ਹਿਸਾਬ ਨਾਲ ਮੰਨ ਲਓ ਫੁੱਲ ਚੰਗਾ ਹੈਗਾ।
ਇਹ ਰਾਤ ਹੀ ਆਈ ਹੈ ਵੀਰੇ, ਇਹ ਵੀ ਤੇ ਤੋਕੜ ਗੱਬਣ ਮੈਸ ਵੀ। ਹਾਂ ਰਾਤ ਹੀ ਆਈਆਂ ਦੋਨੇ ਆਪਣੇ ਲਵੇ।
ਠੀਕ ਹੈ ਬਾਈ। ਤੋਰਾ ਤਾਰਾ ਬਾਈ ਚੈੱਕ ਕਰੋ, ਕੱਟੀ ਬਰੀਕੀ ਅੰਗ ਆ ਗਈ ਬਾਈ ਹਨਾ।
ਹਾਂ ਬਾਈ ਬਹੁਤ ਚੰਗੀ ਹੈ।
ਹੂੰ ਬਰੀਕੀ ਜਾਂ ਅੰਗ ਆ ਬਾਈ।
ਹੂੰ
ਤੇ ਬਾਈ ਪੈਰ ਇਹਦੇ ਚਿੱਟੇ ਆ ਗਏ, ਪੂਛ ਵੀ ਇਹਦੀ ਚਿੱਟੀ ਆ ਗਈ, ਇਹ ਥੋੜਾ ਜਿਹਾ ਬੱਲ ਵੀ ਆ ਗਿਆ ਮੱਥੇ 'ਚ।
ਹਾਂ ਵੀਰੇ ਹੈਗਾ, ਬਸ ਕੱਲਾ ਸੂਲ ਵਾਲਾ ਨਿਸ਼ਾਨ ਨਹੀਂ ਹੈਗਾ, ਸਾਰੇ ਸਹੀ ਕਰਦੀ ਹੈ ਵੀਰੇ।
ਹੂੰ ਸਹੀ ਗੱਲ ਆ ਬਾਈ।
ਹਾਂ
ਤੇ ਬਾਈ ਮੁੱਲ ਇਹਦਾ ਫਿਰ ਕੀ ਰਹੂਗਾ ਕੱਟੀ ਦਾ?
ਮੁੱਲ ਵੀਰੇ ਬਸ ਆਪਾਂ ਜਾਇਜ਼ ਹੀ ਕਰਾਂਗੇ ਸਾਰਿਆਂ ਦੇ।
ਹੂੰ
ਇਹਦਾ ਮੁੱਲ ਲੈਣ ਦੇ ਅਠਾਈ ਹਜ਼ਾਰ ਰੁਪਏ।
ਅਠਾਈ ਹਜ਼ਾਰ।
ਹਾਂ ਵੀਰੇ,
ਠੀਕ ਹੈ ਬਾਈ, ਅਠਾਈ ਹਜ਼ਾਰ ਰੁਪਇਆ ਬਾਈ ਕਹਿੰਦੇ ਮੁੱਲ ਆ ਬਾਈ। ਬੂਰੀ ਆ ਗਈ ਬਾਈ, ਮਿਲਦੀ ਬਹੁਤ ਘੱਟ ਆ, ਮੰਗ ਬਹੁਤ ਆ ਕਿ ਨਹੀਂ ਬਾਈ? ਇਹਦਾ ਆਪਾਂ ਨੂੰ ਵੀ ਇਹ ਗੱਲ ਬਾਰੇ ਪਤਾ ਗਾ।
ਹਾਂ ਵੀਰੇ ਮੰਗ।
ਤੇ ਥਣਾਂ ਦਾ ਸਾਈਜ਼ ਬਾਈ ਚੈੱਕ ਕਰ ਸਕਦਾ, ਬਹੁਤ ਚੰਗਾ, ਗੱਭਣਾ ਵਰਗੀ ਝੋਲੀ ਤਾਂ ਕਰਮ ਵਾਲੀ ਥੱਲੇ ਜੇ ਗੱਲ ਕਰੀਏ ਹੁਣ ਆ ਗਈ। ਤੇ ਮੁੱਲ ਵੀ ਬਾਈ ਨੇ ਦਾ ਜਾਇਜ਼ ਕਰਿਆ, ਅਠਾਈ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ। ਅੱਗੇ ਦੋ ਨੰਬਰ ਤੇ ਬਾਈ
ਇਹ ਵੀਰੇ ਭਲੂਣ ਬੱਸੀ ਸੂਈ ਆ।
ਸੂਈ ਹੈਗੀ। ਠੀਕ
ਹਾਂ ਕੱਲ ਸੂਈ ਸਵਾਈ ਆਪਾਂ ਹੱਥ ਨਹੀਂ ਲੈਂਦੀ, ਜੇਰ ਜੂਰ ਸਾਰਾ ਕੁਝ ਓਕੇ ਆ।
ਠੀਕ ਆ ਬਾਈ।
ਹਾਂ ਵੀਰੇ ਰਾਤ ਆਪਾਂ ਕੱਢੇ ਦਾ ਤਿੰਨ ਲੀਟਰ ਵਾਂਗੂ ਬੋਲਾ।
ਜੇਰ ਵਗੈਰਾ ਬਾਈ ਕਹਿੰਦਾ ਓਕੇ ਆ। ਠੀਕ ਆ, ਠੀਕ ਆ ਬਾਈ।
ਹਾਂ ਵੀਰੇ ਹੁਣ ਚੋਈ ਨਹੀਂ ਆਪਾਂ ਵੀ। ਹਾਂ ਰਾਤ ਕੱਢੇ, ਰਾਤ ਹੀ ਆਈ ਆਪਣੇ ਕੋਲੇ।
ਤੇ ਕਿੰਨਾ ਦੁੱਧ ਦੇ ਦੂ ਬਾਈ?
ਕੱਲ ਦੇ ਦੂ ਬਾਈ ਚੌਦਾਂ ਤੋਂ ਤੇਰਾਂ, ਚੌਦਾਂ ਤੇਰਾਂ, ਬਾਰਾਂ ਲਾ ਲੈ, ਬਾਰਾਂ ਤੇਰਾਂ ਚੌਦਾਂ ਇਹਨਾਂ ਦੇ।
ਤੇ ਬੱਚਾ ਬਾਈ ਕੀ ਆ ਗਿਆ ਮਗਰ?
ਬੱਸ ਹੈ ਵੀਰੇ ਬੱਸ।
ਬੱਚਾ ਬੱਸਾ ਆ ਗਿਆ।
ਹਾਂ, ਸੋਹਣੀ ਬਹੁਤ ਹੈ ਵੀਰੇ, ਫੇਸ ਕੁਆਲਿਟੀ ਦੇਖ।
ਕਿਆ ਬਾਤ ਆ ਹਨਾ।
ਹਾਂ, ਭਲੂਣ ਬੱਸੀ ਹੈ, ਠੰਡੀ ਸੀਲ ਵੀਰੇ, ਐ ਨਹੀਂ ਹੈਗਾ ਵੀ ਕੋਈ ਲੱਤ ਬਾਂਹ ਵਰਗੀ, ਬਹੁਤ ਸੋਹਣੀ ਹੈ।
ਬਰੀਡ ਦੇਖੋ ਬਾਈ, ਫੇਸ ਦੇਖੋ, ਠੰਡੀ ਸੀਲ ਬਾਈ ਕਹਿੰਦਾ ਫੁੱਲ ਆ। ਥਣਾ ਦਾ ਸਾਈਜ਼ ਚੈੱਕ ਕਰੋ ਯਾਰ, ਕਿਆ ਬਾਤ ਆ।
ਥਣ ਥੁਣ ਬਹੁਤ ਚੰਗਾ ਲੱਗਿਆ।
ਪੀੜੀ ਦੇ ਪਾਵੇ ਯਾਰ ਅਸਰ ਲੱਗਿਆ ਵਾ ਹਨਾ।
ਹਾਂ, ਥਣ ਥੁਣ ਬਹੁਤ ਵਧੀਆ ਲੱਗੇ ਵੀਰੇ।
ਹੂੰ, ਸਹੀ ਗੱਲ ਆ। ਲੇਵੇ ਦੀ ਬਾਈ ਫੀਡਿੰਗ ਚੈੱਕ ਕਰੋ ਯਾਰ, ਬੜੀ ਕਮਾਲ ਆ, ਬਹੁਤ ਸੋਹਣਾ ਲੇਵਾ ਕਰਮ ਵਾਲੇ ਨੂੰ ਲੱਗਿਆ ਵਾ। ਬਾਕੀ ਕੁਆਲਿਟੀ ਦੇਖੋ ਯਾਰ, ਫੇਸ ਬਿਊਟੀ ਚੈੱਕ ਕਰੋ, ਬੜੀ ਕਮਾਲ ਆ। ਸਾਈਨਿੰਗ ਸ਼ੂਨਿੰਗ ਨਾਲ ਗੱਲ ਕਰੀਏ ਫੁੱਲ ਆ ਕਿ ਨਹੀਂ ਬਾਈ?
ਹਾਂ ਵੀਰੇ, ਬਹੁਤ।
ਖੋਲਿਓ ਬਾਈ ਮੜੀ ਤੋਰੇ ਖੋਲ ਕੇ। ਬੱਚਾ ਬਾਈ ਇਹਦੇ ਮਗਰ ਆ ਗਿਆ ਬੱਸਾ। ਬਾਕੀ ਨਾ ਜੇ ਫੇਸ ਵਗੈਰਾ ਦੀ ਗੱਲ ਕਰੀਏ, ਰੰਗ ਰੂਪ ਦੀ ਗੱਲ ਕਰੀਏ, ਬੜਾ ਚੰਗਾ। ਲਾਲੀ ਝਲਕਦੀ ਦੇਖੋ ਬੈਠ ਤੇ ਕਿ ਨਹੀਂ ਬਾਈ?
ਹਾਂ ਵੀਰੇ, ਨਹੀਂ ਭਲੂਣ ਦੇ ਐਡਾ ਥਣ ਲੱਗਿਆ ਦੇਖਿਆ ਨਹੀਂ ਕਿਤੇ ਮੈਂ।
ਹੂੰ, ਸਹੀ ਗੱਲ ਆ ਬਾਈ।
ਹਾਂ ਹਾਂ, ਥਣਾ ਤੇ ਸੋਹਣੀ ਸਾਣੀ ਬਹੁਤ ਜ਼ਿਆਦਾ ਵੀਰੇ, ਐਂ ਵਿਚਾਰੀ ਪਿਆਰੀ ਬਹੁਤ ਬਹੁਤ ਜ਼ਿਆਦਾ ਦੇਖ।
ਥਣਾ ਦਾ ਸਾਈਜ਼ ਨਾ ਜਿਹੜਾ ਬੜਾ ਚੰਗਾ ਸਾਈਜ਼ ਆ ਗਿਆ ਬਾਈ। ਸਹੀ ਗੱਲ ਆ, ਕਿਆ ਬਾਤ ਆ ਬਾਈ। ਮੈਂ ਕਹਿਣਾ ਵੀ ਸੁਨੱਖ ਬਣਾ ਦੇਖੋ ਯਾਰ, ਫੇਸ ਹੀ ਬੜਾ ਪਿਆਰਾ।
ਹਾਂ, ਸਣਕ ਪੁਣਾ ਬਹੁਤ ਜ਼ਿਆਦਾ।
ਸਹੀ ਗੱਲ ਆ।
ਹਾਂ।
ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂ ਅੱਜ?
ਇਹਦਾ ਮੁੱਲ ਵੀਰੇ ਜਾਇਜ਼ ਜਿਹਾ ਲੈਣ ਦੇਣ ਉਣੰਜਾ ਹਜ਼ਾਰ ਰੁਪਏ।
ਉਣੰਜਾ ਹਜ਼ਾਰ, ਠੀਕ ਆ।
ਹਾਂ
ਤੇ ਚੋਣ ਚਬਾ ਬਾਈ ਕਿਵੇਂ ਲੱਗੇ?
ਬਾਈ, ਜਮਾਂ ਗਰੰਟੀ ਹੈ ਆਪਣੀ ਕੋਈ।
ਠੀਕ ਆ। ਲੈ ਬਾਈ ਇਧਰੋਂ ਵੀ ਚੈੱਕ ਕਰੋ, ਜਿੰਨਾ ਮਗਰ ਨੂੰ ਆ ਨਾ ਲੇਵਾ ਉਨਾ ਹੀ ਮੂਰ ਨੂੰ ਆ। ਨਾੜਾਂ ਨੂੜਾਂ ਜੇ ਗੱਲ ਕਰੀਏ ਲੇਵੇ ਤੇ ਫੁੱਲ ਚੰਗੀਆਂ ਆ ਗਈਆਂ, ਫੁੱਲ ਭਲੀ ਵੀ ਆ। ਸੂਏ ਦੀ ਗੱਲ ਕਰੀਏ ਤਾਂ ਮੰਨੇ ਹੀ ਨਹੀਂ ਬਾਈ ਹਨਾ।
ਹਾਂ
ਸਹੀ ਗੱਲ ਆ ਬਾਈ, ਸੂਆ ਵਗੈਰਾ ਤਾਂ ਜਮਾ ਮੰਨੇ ਨਹੀਂ। ਤੇ ਫੀਟਿੰਗ ਦੇਖੋ ਪਹਿਲਾਂ ਤਾਂ ਹਵਾਨੇ ਦੀ, ਥਣ ਦੇਖੋ ਬਾਈ, ਹੱਥੀਂ ਚੋਲਿਓ ਭਾਵੇਂ ਮੁੱਠੀ ਨਾਲ, ਮੰਨ ਕੇ ਚਲੋ ਹੱਥੀਂ ਚੋਣਾ ਹੱਥੀਂ ਚੋ ਸਕਦੇ, ਮਸ਼ੀਨ ਤੇ ਚੋਣਾ ਮਸ਼ੀਨ।
ਵੀਰੇ, ਟਾਇਰ ਹੈ ਪਹਿਲੇ ਵਾ ਠੋਸ ਸਰ।
ਹੂੰ, ਸਹੀ ਗੱਲ ਆ ਬਾਈ। ਤੇ ਅੱਗੇ ਬਾਈ ਆ ਤਿੰਨ ਨੰਬਰ ਤੇ ਕਿਹੜਾ ਸੂਆ ਸੂੰਦੀ ਆ?
ਇਹ ਵੀਰੇ ਦੂਜਾ ਸੂਆ ਸੂੰਦੀ ਹੈ, ਇਹ ਇਹ ਪਹਿਲੇ ਹਫਤੇ ਤੋਂ ਦਸ ਦਿਨ।
ਹਫਤਾ ਦਸ ਦਿਨ।
ਹਾਂ, ਇਹ ਹਫਤਾ ਦਸ ਦਿਨਾਂ ਦੀ ਕੱਚੀ ਹੈ।
ਕੀ ਰਿਕਾਰਡ ਰਿਹਾ ਬਾਈ ਪਿਛਲੇ ਸੂਏ?
ਇਹਦਾ ਪਿਛਲੀ ਵਾਰ ਬਈ ਮਾਲਕ ਨੇ ਦੱਸਿਆ ਵੀ ਤੇਰਾਂ ਕਿਲੋ ਦੁੱਧ ਕੱਢਿਆ ਵੀਰੇ।
ਐਤਕੀ ਫਿਰ ਕਿੰਨੀ ਉਮੀਦ ਆ ਬਾਈ?
ਆਪਾਂ ਤਾਂ ਤੇਰੀ ਕਹਾਂਗੇ ਵੀਰੇ, ਬਾਕੀ ਅਗਲੀ ਸਾਂਭ ਸੰਭਾਲ ਹੈ, ਅਗਲੇ ਨੇ ਆਪਦੀ ਸਮਝ ਨਾਲ ਲੈਣੀ ਹੈ।
ਠੀਕ ਆ। ਵੈਸੇ ਊਂ ਇੱਕੋ ਜਿਹੀਆਂ ਆ ਗਈਆਂ, ਰੰਗ ਰੂਪ ਦੋਨਾਂ ਦੇ ਚੰਗੇ ਆ ਗਏ ਹਨਾ, ਤੇ ਢਾਂਚੇ ਬਾਈ ਫੁੱਲ ਚੰਗੇ ਆ ਗਏ।
ਹਾਂ ਹਾਂ
ਬਾਕੀ ਲੇਵੇ ਦਾ ਸਾਈਜ਼ ਇਹਦਾ ਵੀ ਚੈੱਕ ਕਰੋ।
ਹਾਂ, ਇਹ ਕੱਚੀ ਕੱਚੀ ਜ਼ਰੂਰ ਹੈ ਵੀਰੇ ਇਹ।
ਕਿੰਨੇ ਦਿਨ ਲੈ ਜੂ ਬਾਈ ਹਜੇ ਐਸਟੀਮੇਟ?
ਇਹ ਲੈ ਜੂ ਬਈ ਹਫਤੇ ਤੋਂ ਦਸ ਦਿਨ।
ਹਫਤਾ ਦਸ ਦਿਨਾਂ ਦੀ ਕੱਚੀ ਆ ਬਾਈ।
ਹਾਂ
ਤੇ ਮੈਂ ਕਹਿਣਾ ਪੰਡ ਵਾਲਾ ਹਵਾਨਾ ਲਊਗੀ ਜਦੋਂ ਸੂਗੀ ਨਾ।
ਹਾਂ ਹਾਂ ਲੇਵਾ ਤਾਂ ਬਾਈ ਬਸ ਕਮਾਲ ਹੀ ਕਰ ਦੂ, ਮੂਹਰ ਨੂੰ ਵੀ ਉਹਨਾਂ ਬਹੁਤ ਠੋਸ ਲੇਵਾ।
ਹੂੰ, ਲੈ ਥਣਾ ਦਾ ਸਾਈਜ਼ ਚੈੱਕ ਕਰੋ ਬਾਈ, ਇੱਕ ਨੰਬਰ ਥਣਾ ਆ ਗਿਆ, ਗੁਲਾਬੀ ਥਣਾ, ਬਹੁਤ ਚੰਗਾ ਥਣਾ ਆ ਗਿਆ, ਇੱਕੋ ਜਿਹਾ ਥਣਾ ਪੂਰੇ ਬਿੱਥੀ ਤੇ ਲੱਗੇ ਹੋਏ ਆ। ਖੋਲਿਓ ਬਾਈ ਤੋਰਿਓ ਇਹਨੂੰ ਵੀ। ਹਜੇ ਤਾਂ ਬਾਈ ਕੱਚੀ ਕੱਚੀ ਪਈ ਆ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾਇਓ ਜਦੋਂ।
ਇਹ ਵੀਰੇ ਕਿਸੇ ਨੇ ਇਹਨੇ ਮੂਹਰੀ ਮੈਂ ਪਾਈ ਹੈ, ਸੰਗਲ ਪਾਇਆ ਸੀ, ਅੰਦਰੋਂ ਵੀ ਨਹੀਂ ਕੱਢੀ ਕਿਸੇ ਨੇ, ਬਾਹਲੇ ਥੋੜੇ ਥਾਮੋਂ ਕੱਢ ਕੇ ਲਿਆਂਦੀ ਹੈ।
ਠੀਕ ਹੈ ਬਾਈ। ਹੂੰ, ਬਾਕੀ ਪਲੀ ਵੀ ਦੇਖੋ ਯਾਰ ਬਾਈ, ਪਲੀ ਵੀ ਬਹੁਤ ਆ ਨਾ।
ਹਾਂ ਹਾਂ, ਜਾਨ ਜੂਨ ਬਹੁਤ ਹੈ ਵੀਰੇ।
ਹੂੰ, ਜਿੰਦ ਜਾਨ ਬਾਈ ਫੁੱਲ ਆ, ਪਲੀ ਪੁਲੀ ਵੀ ਦੇਖੋ ਫੁੱਲ ਆ, ਚੰਗੇ ਢਾਂਚੇ ਚ ਆ ਜਾਂਦੀ ਆ ਕਰਮ ਵਾਲੀ।
ਹਾਂ,
ਫੇਸ ਬਿਊਟੀ ਚੈੱਕ ਕਰ ਸਕਦੇ ਹੋ, ਲੈ ਚਮਕ ਵਾਲੀਆਂ ਹੀ ਆ ਦੋਵੇਂ ਵਹਿੜਾਂ ਜੇ ਗੱਲ ਕਰੀਏ। ਥਣਾ ਦਾ ਸਾਈਜ਼ ਵੀ ਇੱਕ ਨੰਬਰ ਆ ਗਿਆ, ਫਿਕਸ ਜਿਹਾ ਹਵਾਨਾ ਤਿਆਰ ਕਰੂਗੀ, ਕੱਚੀ ਪਈ ਆ। ਤੇ ਮੁੱਲ ਵੀ ਬਾਈ ਫਿਰ ਕੱਚੀਆਂ ਵਾਲੀ ਹੋਊ ਅੱਜ।
ਮੁੱਲ ਤਾਂ ਵੀਰੇ ਬਸ ਆਪਾਂ ਦੇਣ ਲੈਣ ਅੜਤਾਲੀ ਹੋਈ ਇਹਦਾ ਲੈਣਾ, ਅੜਤਾਲੀ ਲੈਣਾ ਬਸ।
ਅੜਤਾਲੀ, ਠੀਕ ਹੈ ਬਾਈ।
ਹਾਂ, ਇਹਦੇ ਵਿੱਚ ਬਾਈ ਬਾਹਲਾ ਕੋਈ ਆਪਣੇ ਉਹ ਫੋਨ ਨਾ ਕਰੇ ਵੀ ਐਵੇਂ ਪੰਜ ਚਾਰ ਹਜ਼ਾਰ ਹਟ ਗਿਆ, ਆਪਾਂ ਬਸ ਛੋੜ ਛੱਪ ਹੀ ਹੈ ਇਹ 'ਚ।
ਹੂੰ, ਠੀਕ ਹੈ ਬਾਈ। ਮੰਨ ਕੇ ਚੱਲੋ ਵੀ ਬਾਈ ਕਹਿੰਦਾ ਸੋੜ ਸੱਪਈ ਹੋਊ ਮਾੜਾ ਮੋਟਾ, ਤੇ ਹਜੇ ਕੱਚੀ ਕੱਚੀ ਪਈ ਆ, ਬਲਟਲਾਂ ਸਾਰੀਆਂ ਕੱਢਣੀਆਂ ਜਦੋਂ ਸੂਗੀ, ਬਹੁਤ ਸੋਹਣਾ ਹਵਾਨਾ ਤਿਆਰ ਕਰਨਾ, ਜਿੰਨਾ ਮਗਰ ਨੂੰ ਉਨਾ ਹੀ ਮੂਰ ਨੂੰ ਲੇਵਾ, ਕੁਆਲਿਟੀ ਇੱਕ ਨੰਬਰ ਆ ਗਈ ਲੇਵੇ ਦੀ ਕਿ ਨਹੀਂ ਬਾਈ?
ਹਾਂ ਦੋਨਾਂ। ਹਾਂ ਵੀਰੇ, ਹਾਂ।
ਤੇ ਮੁੱਲ ਵੀ ਬਾਈ ਨੇ ਦੋਵਾਂ ਦੇ ਬਾਈ ਕਹਿੰਦਾ ਮੈਂ ਖਿੱਚ ਕੀ ਕਰਿਆ, ਤੇ ਬਸ ਐਂ ਲਾ ਲਓ ਵੀ ਸੋੜ ਸੱਪਈ ਹੋਊ ਆਏਗਾ ਇਹਦਾ। ਤੇ ਅੱਗੇ ਬਾਈ ਚਾਰ ਨੰਬਰ ਤੇ
ਇਹ ਵੀਰੇ ਭਲੂਣ ਪਹਿਲਾਂ ਸੂਈ ਹੋਈ ਹੈ ਝੋਟੀ, ਸਾਢੇ ਚਾਰ ਮਹੀਨਿਆਂ ਦੀ ਦੂਜੇ ਸੂਏ ਖਾਤਰ ਗੱਭਣ ਹੈ, ਚਾਰ ਕਿਲੋ ਦੁੱਧ ਹੈ।
ਠੀਕ ਆ।
ਹਾਂ, ਇੱਕ ਟਾਈਮ ਥਾਪੀ ਤੇ ਇੱਕ ਟਾਈਮ ਟੀਕੇ ਤੇ। ਜੇ ਕੋਈ ਮਿਹਨਤ ਕਰ ਲੂਗਾ ਤਾਂ ਦੋਨੇ ਟਾਈਮ ਥਾਪੀ ਤੇ ਮਿਲਣ ਲੱਗ।
ਠੀਕ ਹੈ ਬਾਈ। ਤੇ ਜੇ ਕੋਈ ਮੰਨ ਕੇ ਚੱਲੋ ਵੀ ਦੋ ਟਾਈਮ ਆਪਦੀ ਚਵਾਈ ਕਰਨੀ ਚਾਹੁੰਦਾ?
ਹਾਂ, ਦੋ ਮਿੰਟ ਥੱਲੇ ਬੈਠਣਾ ਪਊਗਾ।
ਠੀਕ ਹੈ ਬਾਈ।
ਹਾਂ ਵੀ ਬਹਿ ਕੇ ਦਸ ਮਿੰਟ ਵੇਟ ਕਰਨੀ ਪਊ, ਲਾਉਂਦੀ ਹੈ। ਜੇ ਆਪਾਂ ਐਂ ਵੀ ਤੁਰੇ ਜਾਂਦੇ ਨੇ ਟੀਕਾ ਲਾ ਕੇ, ਤਾਂ ਵੀ ਇੱਕ ਟਾਈਮ ਥਾਪੀ ਮਾਰ ਕੇ ਬਹਿ ਜਾ ਥੱਲੇ, ਇੱਕ ਟਾਈਮ ਟੀਕਾ।
ਠੀਕ ਆ। ਠੀਕ ਹੈ ਬਾਈ।
ਹਾਂ, ਚਾਰ ਦਾ ਹੀ ਪੰਜ ਹੋਊ, ਆਪਾਂ ਚਾਰ ਹੀ ਕਹਿੰਦੇ ਹਾਂ।
ਠੀਕ ਹੈ ਬਾਈ।
ਰਾਤ ਆਪਣੇ ਕੋਲੇ ਆਈ ਹੈ, ਤੜਕੇ ਆਪਾਂ ਰਾਤ ਚੋਈ ਹੈ ਟੀਕੇ ਤੇ, ਅਗਲੇ ਦੇ ਘਰੇ ਆਪਾਂ ਚੋਈ ਹੈ ਉਰੇ ਆ ਕੇ ਥਾਪੀ ਤੇ ਤੜਕੇ, ਕੋਈ ਓਪਰਾ ਨਹੀਂ ਕਰਿਆ, ਕੋਈ ਲੈਣ ਨਹੀਂ ਦੇਣੀ।
ਹੂੰ ਹੂੰ ਤੇ ਥਣਾਂ ਦਾ ਸਾਈਜ਼ ਤਾਂ ਮੈਂ ਕਹਿਣਾ ਅੰਤ ਹੀ ਨਹੀਂ ਹੈ ਨਾ।
ਥਣ ਥੁਣ ਤਾਂ ਬਾਈ ਜਮਾ ਮਾ ਇੱਕ ਵੀਰੇ ਬੇਮਲੂਮੀ ਜਿਹਾ ਫਫਾਰਾ ਇੱਕ ਥਣ 'ਚ, ਆਪਾਂ ਝੂਠ ਨਹੀਂ ਬੋਲਦੇ, ਬੇਮਲੂਮੀ ਜਿਹਾ।
ਠੀਕ ਆ। ਲੈ ਬਾਈ, ਕੁਆਲਿਟੀ ਚੈੱਕ ਕਰੋ ਯਾਰ ਥਣਾਂ ਦੀ। ਬਾਈ ਕਹਿੰਦਾ ਇੱਕ ਥਣ ਚ ਬੇਮਲੂਮੀ ਜਾਂ ਮੰਨ ਕੇ ਚੱਲੋ ਵੀ ਪਹਾੜ ਆ।
ਸਿੰਘ ਸੁੰਗ ਹੈ, ਠੰਡੀ ਸੀਲ, ਉਹ ਗਾਈ ਨਾ ਇਹ ਲੱਤ ਬਾਂਹ ਵਾਲੀ ਗਾਈ ਵਾਲਾ ਕੰਮ ਹੈ ਵੀਰੇ, ਨਾ ਕੋਈ ਲੱਤ ਮਾਰੇ, ਟੀਕਾ ਲਾ ਕੇ ਨਹੀਂ ਮੂਹਰੇ ਡੰਡਾ ਲੈ ਕੇ ਬੈਠਣਾ ਜਾਂ ਪਹਾੜਾ ਪਾਉਣਾ, ਥੱਲੇ ਬਹਿ ਜਾ ਵੱਲ ਲੈ ਕੇ ਬਾਲਟੀ।
ਸਿੰਗਾਂ ਦੀ ਕੁਆਲਿਟੀ ਚੈੱਕ ਕਰੋ, ਕਿਆ ਬਾਤ। ਠੀਕ ਆ। ਬਾਕੀ ਲੰਮੀ ਲੰਮੀ ਬਹੁਤ ਆ ਨਾ।
ਹਾਂ, ਬਹੁਤ ਜ਼ਿਆਦਾ ਕੱਦ ਆ ਵੀਰੇ, ਦੇਖ ਕੱਦ ਦੇਖ, ਹੁਣ ਮੇਰਾ ਕੱਦ ਪੂਰਾ ਹੀ ਹੈ ਲੈ।
ਲੈ ਸਹੀ ਗੱਲ ਆ ਬਾਈ, ਲੈ ਚੈੱਕ ਕਰੋ।
ਹਾਂ, ਐ ਨਹੀਂ ਹੈਗਾ, ਸੋਹਣੀ ਪੂਰੀ ਹੈ।
ਤੇ ਬਾਈ ਜੇ ਗੱਲ ਕਰੀਏ ਤੁਹਾਡੀ ਚੈੱਕ ਕਰਵਾਈ ਵੀ ਆ, ਕਿੰਨੇ ਟਾਈਮ ਦੀ ਚੈੱਕ ਹੈ?
ਆਪਣੀ ਸਾਢੇ ਚਾਰ ਮਹੀਨੇ ਚੈੱਕ ਕਰਾਈ ਹੈ, ਅਗਲਾ ਇਹਦੀ ਕਰਾ ਕੇ ਤਸੱਲੀ ਕਰਕੇ ਫੇਰ ਲੈ ਕੇ ਜਾਵੇ।
ਠੀਕ ਹੈ ਬਾਈ।
ਹਾਂ ਬਾਈ,
ਬਾਈ ਕਹਿੰਦਾ ਅਗਲਾ ਆਪਣੀ ਆਵੇ ਬਾਈ, ਤਸੱਲੀ ਕਰਾ ਕੇ ਲੈ ਕੇ ਜਾਵੇ, ਆਪਣੀ ਤਸੱਲੀ ਕਰੀ ਵੀ ਆ। ਤੇ ਬਾਕੀ ਸਿੰਗਾਂ ਦਾ ਸਾਈਜ਼ ਤੁਹਾਨੂੰ ਦਿਖਾ ਦਿੰਦੇ ਆ, ਜਮਾਂ ਨਾਲੋਂ ਸਿੰਗ ਮੋੜਿਆ ਵਾ।
ਸਿੰਘ ਤਾਂ ਕਾਹਨੂੰ ਪੁੱਛਦਾ ਬਾਈ। ਹੂੰ
ਫੇਸ ਕੁਆਲਿਟੀ ਬੜੀ ਕਮਾਲ ਆ ਗਈ, ਰੰਗ ਰੂਪ ਬਹੁਤ ਚੰਗਾ ਆ ਗਿਆ, ਕਾਲੇ ਰੰਗ 'ਚ ਜਮਾਂ ਆ ਗਈ। ਐ ਮੰਨ ਲਓ ਵੀ ਸ਼ਾਈਨਿੰਗ ਚਮਕ ਦੀ ਗੱਲ ਕਰੀਏ ਫੁੱਲ ਆ ਗਈ। ਖੋਲਿਓ ਬਾਈ, ਤੋਰੋ। ਤੇ ਬਾਈ ਲੇਵਾ ਕਿਵੇਂ ਤਿਆਰ ਹੁੰਦਾ ਸ਼ਾਮ ਤੱਕ ਫਿਰ?
ਕਾਹਨੂੰ ਪੁੱਛਦਾ ਬਾਈ, ਬਸ ਗੱਲ ਕਰਾਏ ਬਸ। ਹੁਣ ਤੇਰੇ ਹਿਸਾਬ ਨਾਲ ਦੁੱਧ ਦੇ ਹਿਸਾਬ ਨਾਲ ਬਸ ਜਿਵੇਂ ਜਿੰਨਾ ਕੁ ਦੁੱਧ ਹੈ ਬਸ ਉਹ ਹਿਸਾਬ ਨਾਲ
ਹੂੰ ਵੀ ਵਧੀਆ ਤਿਆਰ ਹੁੰਦੀ ਹੈਗੀ।
ਪੂਰਾ ਵਧੀਆ। ਉਹ
ਕੱਦ ਕਾਠ ਬਾਈ ਚੰਗਾ ਆ ਗਿਆ, ਚੰਗਾ ਸੋਹਣਾ ਢਾਂਚਾ ਇਹਨੂੰ। ਜੇ ਗੱਲ ਕਰੀਏ ਕਰਮ ਵਾਲੀ ਦਾ ਕੱਦ ਚੰਗਾ ਆ ਗਿਆ, ਥਣ ਲੇਵੇ ਦੀ ਸਾਫ ਸੁਥਰੀ ਆ ਗਈ, ਥਣ ਬਹੁਤ ਚੰਗਾ ਆ ਗਿਆ ਤੇ ਪਲੀ ਸਮੇਂ ਵੀ ਚੰਗੀ ਆ ਗਈ। ਤੇ ਮੁੱਲ ਬਾਈ ਇਹਦਾ ਫਿਰ ਕੀ ਰਹੂ ਅੱਜ?
ਮੁੱਲ ਇਹਦਾ ਲੈਣ ਦੇਣ ਅਠਾਹਠ ਹਜ਼ਾਰ ਰੁਪਏ ਵੀਰੇ।
ਅਠਾਹਠ।
ਹਾਂ, ਲੈਣ ਦੇਣ ਹੈ।
ਠੀਕ ਹੈ, ਅਠਾਹਠ ਹਜ਼ਾਰ ਰੁਪਏ ਬਾਈ ਕਹਿੰਦੇ ਮੁੱਲ ਆ, ਬਸ ਲੈਣ ਦੇਣੀ ਹੈਗਾ। ਆਏ ਕਾ ਇਹਦਾ ਸੋੜ ਛੱਪਾ ਹੀ ਹੋਊਗਾ।
ਹਾਂ,
ਬਾਈ ਕਹਿੰਦਾ ਮੈਂ ਦੇਣ ਲੈਣ ਮੁੱਲ ਹੀ ਕਰਨਾ।
ਇਹਦੇ ਵਿੱਚ ਬੜੇ ਸੌਦੇਬਾਜ਼ੀ ਵਾਲੇ ਕੰਮ ਨਹੀਂ ਹੈਗੇ।
ਠੀਕ ਹੈ ਬਾਈ।
ਹਾਂ
ਬਾਈ ਕਹਿੰਦਾ ਕੋਈ ਬਾਹਲੀ ਸੌਦੇਬਾਜ਼ੀ ਨਹੀਂ ਮੈਂ ਕਰਦਾ, ਕਿਉਂਕਿ ਜਮਾਂ ਦੇਣ ਲੈਣ ਮੁੱਲ ਹੀ ਅੱਜ ਕਰਨੇ ਹੈਗੇ। ਤੇ ਮੁੱਲ ਅੱਗੇ ਵੀ ਬਾਈ ਖੈਰ ਜਾਇਜ਼ ਹੀ ਕਰਦਾ ਕਿ ਨਹੀਂ ਬਾਈ?
ਹਾਂ ਬਈ, ਲੈ ਜਾਇਜ਼ ਕਰ।
ਠੀਕ ਹੈ।
ਬਾਕੀ ਤੋਕੜ ਬਣਾਉਣੇ ਬਹੁਤ ਫਿਰਦੇ ਆ, ਕਿਹੜਾ ਮਿਲਦੀ ਹੈ ਕਿੱਥੋਂ ਬਾਈ।
ਹੂੰ
ਆ ਪੰਜਾਹ ਹਜ਼ਾਰ ਤਾਂ ਕੱਟੀ ਹੋਈ ਪਈ ਹੈ।
ਸਹੀ ਗੱਲ ਆ।
ਹਾਂ।
ਤਿੰਨਾਂ ਕੁ ਸੀਗੇ ਵੀਰੇ ਕੋਲੇ ਬਾਈ, ਚਾਰ ਚਾਰ ਹੀ ਦਿਖਾਤੇ ਜੀ। ਕਿਸੇ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।